ਕਿ ਜੇ ਆਪਾਂ ਗਾਈਡੈਂਸ ਕਰੀਏ, ਆਪਾਂ ਇਹ ਪ੍ਰਚਾਰ ਕਰੀਏ ਤੇ ਆਪਾਂ ਸਕਸੈਸ ਹੋ ਸਕਦੇ ਹਾਂ। ਜੇ ਅਸੀਂ ਕਿਸ ਕੰਮ ਵੱਲ ਹੱਥ ਬੜਾਇਆ ਨਾ, ਤਾਂ ਅਸੀਂ ਅੱਗੇ ਵੱਧ ਸਕਦੇ ਹਾਂ।
ਦੋ ਹਜ਼ਾਰ ਉੱਨੀ ਵਿੱਚ ਦਮਾਲਾ ਸਜਾਇਆ ਸੀ ਤੇ ਪਹਿਲਾਂ ਮੈਨੂੰ ਇਹਨਾਂ ਬਾਰੇ ਕੋਈ ਕੋਈ ਨੌਲੇਜ ਨਹੀਂ ਸੀਗੀ। ਜਦੋਂ ਮੈਂ ਪਹਿਲੀ ਵਾਰ ਦਮਾਲਾ ਸਜਾਇਆ ਸੀ ਨਾ, ਉਦੋਂ ਮੈਨੂੰ ਨਾ ਆਪਣੇ ਆਪ ਤੇ ਇੱਕ ਪ੍ਰਾਊਡ ਫੀਲ ਹੋਇਆ ਸੀ, ਹਨਾ, ਕਿ ਜਿੱਦਾਂ ਮਤਲਬ ਹੁਣ ਬਾਕੀ ਕੁੜੀਆਂ ਨੇ ਜੀਨਸ ਟੌਪ ਵਿੱਚ ਫਿਰਦੀਆਂ ਹਨਾ, ਉਹਨਾਂ ਨੂੰ ਲੋਕੀ ਗੰਦੀ ਨਜ਼ਰ ਨਾਲ ਵੇਖਦੇ ਨੇ। ਹੁਣ ਜੇ ਕੋਈ ਬਾਣੇ ਵਾਲੀ ਧੀ ਹੈ ਹਨਾ, ਉਹਨੂੰ ਲੋਕੀ ਸਤਿਕਾਰ ਨਾਲ ਵੇਖਣਗੇ, ਲੋਕਾਂ ਦੀ ਨਜ਼ਰ ਵਿੱਚ ਵੀ ਇੱਜ਼ਤ ਪ੍ਰਾਪਤ ਹੋਏਗੀ। ਸਾਡੀ ਮਾਤਾ ਸਾਹਿਬ ਕੌਰ ਜੀ ਸੀ ਨਾ, ਅਸੀਂ ਉਹਨਾਂ ਵੱਲ ਦੇਖਿਆ। ਅਸੀਂ ਪਹਿਲਾਂ ਆਪ ਦਮਾਲਾ ਸਜਾਇਆ ਹਨਾ, ਫਿਰ ਬਾਅਦ 'ਚ ਮੈਂ ਭੈਣ ਵੱਲ ਦੇਖਿਆ, ਮੈਨੂੰ ਆਪਣੇ ਆਪ ਤੇ ਪ੍ਰਾਊਡ ਫੀਲ ਹੋਇਆ। ਫਿਰ ਸਾਨੂੰ ਤਾਂ ਹੈ ਪਤਾ ਹੀ ਹੈ ਕਿ ਸਾਡੀ ਮਾਤਾ ਸਾਹਿਬ ਕੌਰ ਜੀ ਨੇ ਉਹ ਪੂਰੇ ਬਾਣੇ ਵਿੱਚ ਸੀਗੇ, ਸ਼ਸਤਰ ਤਿਆਰ ਬਰ ਤਿਆਰ ਸੀਗੇ। ਸਾਨੂੰ ਵੀ ਹੁਣ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਦੇ ਧੀਆਂ ਆ, ਅਸੀਂ ਉਹਨਾਂ ਵਾਂਗੂ ਬ- ਸ਼- ਤਿਆਰ ਬਰ ਤਿਆਰ ਸ਼ਸਤਰ ਪਹਿਨ ਕੇ ਰੱਖੀਏ, ਸ਼ਸਤਰਧਾਰੀ ਬਣੀਏ।
ਦੀ ਸਵਾਲ ਤੋਂ ਲੈ ਕੇ ਆਉਂਦੀਆਂ ਨੇ, ਕਿਉਂਕਿ ਉਹਨਾਂ ਨੂੰ ਨਾ ਇੱਕ ਉਹਨਾਂ ਦਾ ਮਾਈਂਡ ਸੈਟ ਹੋ ਗਿਆ ਵਾ ਕਿ ਜੇ ਅਸੀਂ ਬਾਣੇ ਵਿੱਚ ਜਾਂ ਦਸਤਾਰਧਾਰੀ ਹਾਂ, ਸਾਨੂੰ ਸਕੂਲ 'ਚ ਐਡਮਿਸ਼ਨ ਨਹੀਂ ਮਿਲੂਗੀ ਤੇ ਅਸੀਂ ਦੁਨੀਆ ਦੇ ਨਾਲ ਨਹੀਂ ਚੱਲ ਸਕਦੇ। ਬਟ ਉਹ ਇਹ ਭੁੱਲ ਜਾਂਦੀਆਂ ਨੇ ਕਿ ਸਾਡੇ ਮਾਤਾ ਸਾਹਿਬ ਕੌਰ ਜੀ ਨੇ, ਮਾਈ ਭਾਗੋ ਜੀ ਨੇ, ਬਹੁਤ ਸਾਰੀਆਂ ਆਪਣੀਆਂ ਕੌਰਾਂ ਹੈਗੀਆਂ ਨੇ, ਉਹ ਵੀ ਦੁਨੀਆ ਦੇ ਉਸ ਦੁਨੀਆ ਵਿੱਚ ਸੀਗੀਆਂ, ਕਿਉਂਕਿ ਇਹ ਦਸਤਾਰ ਬਾਣੇ ਨਾਲ ਹੀ ਸ- ਜੱਚਦੀ ਹੈਗੀ ਆ। ਇਹਦੀ ਇੱਕ ਮਰਿਆਦਾ ਹੈਗੀ ਆ। ਜਿਹੜੀ ਵੀ ਭੈਣਾਂ ਦਸਤਾਰ ਸਜਾਉਂਦੀਆਂ ਨੇ, ਉਹਨਾਂ ਨੂੰ ਇੱਕ ਹੀ ਬੇਨਤੀ ਹੈ ਕਿ ਮਰਿਆਦਾ ਵਿੱਚ ਰਹੋ। ਇਹਦੀ ਬਹੁਤ ਵੱਡੀ ਮਰਿਆਦਾ ਹੈਗੀ ਆ। ਇਹ ਕੋਈ ਫੈਸ਼ਨ ਨਹੀਂ ਹੈਗਾ ਕਿ ਤੁਸੀਂ ਚਾਰ ਬਾਜੀ ਦੁਮਾਲਾ ਬੰਨਿਆ, ਪਿਕਸ ਕਰਾਈਆਂ ਤੇ ਅਪਲੋਡ ਕਰਤੀਆਂ। ਤਾਂ ਜੋ ਇਨ- ਜਿਨ੍ਹਾਂ ਨੂੰ ਅਸੀਂ ਮਨਾ ਕਰਦੇ ਹਾਂ, ਉਹ ਸਿਰਫ ਫੈਸ਼ਨ ਦੇ ਤੌਰ ਤੇ ਮੇਰੇ ਕੋਲ ਆਉਂਦੇ ਕਿ ਸਾਨੂੰ ਦਸਤਾਰ ਸਜਾ ਦੇਣਗੇ ਤਾਂ ਅਸੀਂ ਫੋਟੋਸ ਕਰਾ ਕੇ ਚੱਲ ਜਾਂਗੇ, ਤਾਂ ਉਹ ਵੈਸਟਰਨ ਪਹਿਨਾਵਾ ਨਹੀਂ ਛੱਡਦੀਆਂ ਹੈਗੀਆਂ। ਸੋ ਉਹਨਾਂ ਨੂੰ ਮੈਂ ਮੋਟੀਵੇਟ ਕਰਨ ਵਾਸਤੇ ਇੱਥੇ ਦਸਤਾਰ ਨਹੀਂ ਸਜਾਉਂਦੀ, ਪਰ ਮੈਂ ਕੰਟੈਕਟ ਨੰਬਰ ਲੈ ਕੇ ਫਿਰ ਉਹਨਾਂ ਨੂੰ ਅਪਡੇਟਸ ਭੇਜਦੀ ਹਾਂ। ਫਿਰ ਉਹਨਾਂ ਨੂੰ ਸਪੈਸ਼ਲੀ ਉਹਨਾਂ ਦੇ ਘਰੇ ਸਜਾਉਣ ਜਾਂਦੀ ਕਿ ਤੁਹਾਡਾ ਮਨ ਸੀਗਾ ਨਾ, ਅੱਜ ਤੁਸੀਂ ਇਸ ਕਾਬਿਲ ਹੋ ਗਏ, ਗੁਰੂ ਸਾਹਿਬ ਜੀ ਦੀ ਕਿਰਪਾ ਹੋ ਗਈ ਕਿ ਅੱਜ ਤੁਸੀਂ ਬਾਣਾਧਾਰੀ ਹੋ ਗਏ, ਅੱਜ ਮੈਂ ਤੁਹਾਨੂੰ ਦਸਤਾਰ ਸਜਾ। ਕਿ ਪਹਿਲਾਂ ਜਦ ਮਾਵਾਂ ਅਨਪੜ੍ਹ ਹੁੰਦੀਆਂ ਸੀ ਤਾਂ ਬੱਚੇ ਸਾਇੰਟਿਸਟ, ਡਾਕਟਰ, ਇੰਜੀਨੀਅਰ ਇਹ ਸਭ ਬਣਦੇ ਹੁੰਦੇ ਸੀ। ਅੱਜ ਮਾਵਾਂ ਐਜੂਕੇਟ ਹੋ ਗਈਆਂ ਨੇ ਤਾਂ ਆਪਣੇ ਬੱਚੇ ਨੂੰ ਦੁਨੀਆ ਨਾਲ ਚਲਾਉਣ ਵਾਸਤੇ ਉਹਨਾਂ ਨੇ ਬੱਚਿਆਂ ਨੂੰ ਇਤਨਾ ਮੋਰਲ ਕਰਤਾ ਹੈ, ਇਤਨੀ ਫਰੀਡਮ ਦੇਤੀ ਆ ਕਿ ਆਪਣੇ ਤੋਂ ਪਿਛੋਕੜ ਪਾਇਆ ਹੋਇਆ ਹੈ। ਸੋ ਬਸ ਜੋ ਦੇਖਦੇ ਨੇ ਉਹ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ। ਸਮਝ ਉਹਨਾਂ ਨੂੰ ਹੁੰਦੀ ਨਹੀਂ ਕਿ ਅਸੀਂ ਕੀ ਕਰ ਰਹੇ ਹੈਗੇ, ਕਿਉਂਕਿ ਸਮਝਾਉਣ ਵਾਲਿਆਂ ਨੇ ਖੁਦ ਛੂਟ ਦੇ ਕੇ ਰੱਖੀ ਹੈ ਨਾ।
ਕਿ ਪਹਿਲਾਂ ਤਾਂ ਅਸੀਂ ਅਪ- ਆਹ ਮਾਂ ਪਿਓ ਤੇ ਗੱਲ ਆਉਂਦੀ ਹੈ, ਜਿਵੇਂ ਦੇ ਮਾਂ ਪਿਓ ਹੋਣਗੇ ਅੱਗੇ ਉਹ ਧੀਆਂ ਵੀ ਉੱਦਾਂ ਦੀਆਂ ਹੋਣਗੀਆਂ, ਤੇ ਮਾਵਾਂ ਨੂੰ ਚੰਗੀ ਸਿੱਖਿਆ ਹੋਵੇਗੀ ਤਾਂ ਆਪਣੀਆਂ ਧੀਆਂ ਨੂੰ ਚੰਗੀਆਂ ਸਿੱਖਿਆ ਦੇ ਪਾਉਣਗੀਆਂ।
ਗੁਰੂ ਕਲਗੀਧਰ ਦੀ ਕਿਰਪਾ ਹੈ, ਮੈਂ ਫੌਜ ਦੇ ਵਿੱਚ ਹੌਲਦਾਰੀ ਲਾ ਕੇ ਮੈਨੂੰ ਕਿਰ- ਕਿਰਪਾ ਕੀਤੀ ਮੇਰੇ ਸਤਿਗੁਰ ਨੇ। ਮੈਂ ਸਿੱਖ ਰੈਜੀਮੈਂਟ ਦਾ ਜਵਾਨ ਹਾਂ, ਹੌਲਦਾਰੀ ਲਾ ਕੇ ਪੈਨਸ਼ਨ ਆਇਆ ਵਾਂ। ਮੈਨੂੰ ਪੱਚੀ ਸਾਲ ਪੈਨਸ਼ਨ ਨੂੰ ਹੋ ਗਏ ਨੇ। ਪਹਿਲਾਂ ਮੈਂ ਦੇਸ਼ ਦੀ ਸੇਵਾ ਕੀਤੀ ਹੈ, ਹੁਣ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਨੇ ਮੇਰੇ ਤੇ ਮੈਨੂੰ ਅਸਲੀ ਵਰਦੀ ਦਿੱਤੀ ਹੈ। ਗੁਰੂ ਨੇ ਬਹੁਤ ਕਿਰਪਾ ਕੀਤੀ ਸਾਡੇ ਤੇ, ਮੈਨੂੰ ਬਹੁਤ ਮਾਣ ਹੈ ਮੇਰੇ ਕਲਗੀਧਰ ਪਾਤਸ਼ਾਹ ਨੇ ਪਾਤਸ਼ਾਹ ਤੇ ਮੇਰੇ ਗਰੀਬ ਦੀ ਲਾਜ ਰੱਖੀ ਹੈ। ਪਹਿਲਾਂ ਮੈਂ ਗੁਰਸਿੱਖੀ ਜੀਵਨ ਵਿੱਚ ਫੌਜ ਦੀ ਨੌਕਰੀ ਕੀਤੀ ਹੈ ਗੁ- ਸਿੱਖ ਰੈਜੀਮੈਂਟ ਵਿੱਚ। ਹੁਣ ਮੈਨੂੰ ਅਸਲੀ ਬਾਣਾ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਮੇਰਾ ਪਰਿਵਾਰ ਸਾਰਾ ਆਪਣੇ ਚਰਨਾਂ ਦੀ ਪ੍ਰੀਤ ਦੇ ਕੇ ਮੈਨੂੰ ਗੁਰਸਿੱਖੀ ਜੀਵਨ ਦਿੱਤਾ ਹੈ।
ਸਾਡੀਆਂ ਇਹ ਬੀਬੀਆਂ ਜਿਨ੍ਹਾਂ ਨੂੰ ਗੁਰਮਤ ਬਹੁਤ ਸਤਿਕਾਰ ਦਿੰਦੀ ਹੈਗੀ ਹੈ, ਜਿਨ੍ਹਾਂ ਨੂੰ ਸਿੱਖੀ ਬਹੁਤ ਸਤਿਕਾਰ ਦਿੰਦੀ ਹੋ- ਹੈਗੀ ਹੈ, ਇਹ ਵੀ ਆਪਣਾ ਯੋਗਦਾਨ ਜ਼ਰੂਰ ਪਾਉਂਦੀਆਂ ਹੈਗੀਆਂ ਨੇ। ਔਰ ਇਸ ਵੇਲੇ ਮੇਰੇ ਨਾਲ ਨੇ ਭੈਣ ਗੁਰਬਾਣੀ ਕੌਰ, ਔਰ ਕਾਫੀ ਵਾਰ ਤੁਸੀਂ ਇਹਨਾਂ ਨੂੰ ਮਿਲ ਚੁੱਕੇ ਹੈਗੇ ਹੋ, ਕਿਉਂਕਿ ਇਹ ਹਰ ਇੱਕ ਖਾਲਸਾਈ ਪੁਰਬ ਤੇ ਜਾ ਕੇ ਦੁਮਾਲਿਆਂ ਦੀ ਸੇਵਾ ਕਰਦੇ ਹੈਗੇ ਨੇ ਔਰ ਭੈਣਾਂ ਦੇ ਦੁਮਾਲਾ ਸਜਾਉਂਦੇ ਨੇ ਤੇ ਉਹਨਾਂ ਨੂੰ ਸਿੱਖੀ ਪ੍ਰਤੀ ਪ੍ਰੇਰਿਤ ਵੀ ਕਰਦੇ ਹੈਗੇ ਨੇ। ਪਰ ਅੱਜ ਭੈਣ ਗੁਰਬਾਣੀ ਕੌਰ ਦੇ ਜ਼ਰੀਏ ਇੱਕ ਵੱਖਰੀ ਕਹਾਣੀ ਦੇ ਰੂਬਰੂ ਕਰਵਾਵਾਂਗੀ ਕਿ ਜ਼ਿੰਦਗੀਆਂ ਕਿਵੇਂ ਬਦਲਦੀਆਂ ਹੈਗੀਆਂ ਨੇ, ਜਿਵੇਂ ਕਹਿੰਦੇ ਨਾ ਕਿ ਸੰਗਤ ਦੀ ਰੰਗਤ ਕਿਵੇਂ ਪੈਂਦੀ ਹੈਗੀ ਹੈ। ਔਰ ਇਹ ਭੈਣ ਗੁਰਬਾਣੀ ਕੌਰ ਹੈ ਔਰ ਇੱਧਰ ਭੈਣ ਲਵਦੀਪ ਕੌਰ ਹੈਗੀ ਹੈ। ਸੋ ਜਦੋਂ ਪਹਿਲੀ ਵਾਰ ਇਹਨਾਂ ਨੇ ਦੁਮਾਲਿਆਂ ਦਾ ਇਹ ਸ਼ੁਰੂ ਕੀਤਾ ਸੀਗਾ ਇਹ ਸੇਵਾ ਕਰਨੀ, ਔਰ ਉਸ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦੇ ਪਹਿਲੀ ਵਾਰ ਦੁਮਾਲਾ ਸਜਾਇਆ ਸੀ, ਤਦ ਤੋਂ ਹੀ ਇਹ ਲਗਾਤਾਰ ਹੋਲਾ ਮਹੱਲਾ ਦੇ ਆ ਕੇ ਇਹਨਾਂ ਦੇ ਨਾਲ ਹੋਰ ਭੈਣਾਂ ਦੇ ਦੁਮਾਲਿਆਂ ਦੀ ਸੇਵਾ ਕਰਦੇ ਹੈਗੇ ਨੇ। ਔਰ ਉਸ ਤੋਂ ਬਾਅਦ ਇਹ ਸਿੱਖੀ ਸਰੂਪ 'ਚ ਵੀ ਆਏ। ਸੋ ਸਿੱਖੀ ਦੇ ਵਿੱਚ ਮੁੜ ਵਾਪਸੀ ਦੀ ਪ੍ਰੇਰਨਾ ਦੀ ਇਹ ਕਹਾਣੀ ਹੈ। ਪਹਿਲਾਂ ਅਸੀਂ ਭੈਣ ਗੁਰਬਾਣੀ ਕੌਰ ਦੇ ਨਾਲ ਗੱਲ ਕਰਾਂਗੇ। ਸੋ ਹਰ ਵਾਰ ਮੈਂ ਤੁਹਾਡੇ ਕੋਲ ਦੁਮਾਲੇ ਬਾਰੇ ਔਰ ਇਹਨਾਂ ਚੀਜ਼ਾਂ ਬਾਰੇ ਪੁੱਛਦੀ ਹਾਂ, ਪਰ ਮੈਂ ਅੱਜ ਪੁੱਛੂੰਗੀ, ਜਿਵੇਂ ਤੁਸੀਂ ਇਹਨਾਂ ਬਾਰੇ ਦੱਸਿਆ ਕਿ ਇਹਨਾਂ ਦੇ ਤੁਸੀਂ ਦੁਮਾਲਾ ਜਦ ਸਜਾਇਆ ਸੀ, ਉਸ ਤੋਂ ਬਾਅਦ ਇਹਨਾਂ ਨੂੰ ਇੱਕ ਪ੍ਰੇਰਨਾ ਮਿਲੀ ਤੇ ਇਹ ਅੱਜ ਪੂਰੀ ਤਰ੍ਹਾਂ ਬਾਣੇ ਵਿੱਚ ਹੈਗੇ ਨੇ। ਜਦੋਂ ਇੱਦਾਂ ਆ ਕੇ ਕੋਈ ਭੈਣਾਂ ਮਿਲਦੀਆਂ ਤੇ ਕਿਵੇਂ ਲੱਗਦਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ ਕਿ ਇਹ ਭੈਣ ਵਿਛੜੀ ਹੋਈ ਸੀ ਗੁਰਸਿੱਖੀ ਤੋਂ ਅਤੇ ਕਿਤੇ ਨਾ ਕਿਤੇ ਮੇਰੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੋਏ ਕੈਂਪ ਦਾ ਇੱਕ ਸਹਾਰਾ ਬਣ ਕੇ ਭੈਣ ਬਾਣੇ ਵਿੱਚ ਆਈ ਆ। ਅਤੇ ਇਸ ਭੈਣ ਨੂੰ ਵੇਖ ਕੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਵਾ ਅਤੇ ਇੱਦਾਂ ਫੀਲ ਹੋ ਰਿਹਾ ਕਿ ਜੇ ਆਪਾਂ ਗਾਈਡੈਂਸ ਕਰੀਏ, ਆਪਾਂ ਇਹ ਪ੍ਰਚਾਰ ਕਰੀਏ ਤਾਂ ਆਪਾਂ ਸਕਸੈਸ ਹੋ ਸਕਦੇ ਹਾਂ। ਜੇ ਅਸੀਂ ਕਿਸ ਕੰਮ ਵੱਲ ਹੱਥ ਬੜਾਇਆ ਨਾ, ਤਾਂ ਅਸੀਂ ਅੱਗੇ ਵੱਧ ਸਕਦੇ ਹਾਂ।
ਹੂੰ ਕਿੰਨੀ ਸੋਹਣੀ ਗੱਲ ਤੁਸੀਂ ਕਹੀ ਹੈ ਕਿ ਜੇ ਇੱਕ ਭੈਣ ਦੇ ਇੱਕ ਛੋਟੇ ਜਿਹੇ ਉਪਰਾਲੇ ਦੇ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ, ਤੇ ਸਾਡੇ ਕੋਲ ਕਿੰਨੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਜੇ ਉਹ ਆਪਣੇ ਪੱਧਰ ਤੇ ਇਹੋ ਜਿਹੇ ਛੋਟੇ ਛੋਟੇ ਉਪਰਾਲੇ ਕਰਨ ਤਾਂ ਕਿੰਨੀਆਂ ਜ਼ਿੰਦਗੀਆਂ ਬਦਲ ਸਕਦੀਆਂ ਹੈਗੀਆਂ ਨੇ। ਅਸੀਂ ਪਹਿਲਾਂ ਲਵਦੀਪ ਅ, ਕੋਲੋਂ ਵੀ ਉਹਦਾ ਐਕਸਪੀਰੀਅੰਸ ਪੁੱਛਦੇ ਹਾਂ। ਸੋ ਭੈਣ ਲਵਦੀਪ ਕੌਰ, ਤੁਹਾਡਾ ਸਵਾਗਤ ਕਰਦੀ ਹਾਂ। ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ? ਤੁਸੀਂ ਪਹਿਲਾਂ ਆਪ ਇੱਥੇ ਆ ਕੇ ਜਦੋਂ ਦੁਮਾਲਾ ਪਹਿਲੀ ਵਾਰ ਸਜਾਇਆ ਸੀ ਭੈਣ ਗੁਰਬਾਣੀ ਕੌਰ ਕੋਲੋਂ, ਉਦੋਂ ਕਿੱਦਾਂ ਮਹਿਸੂਸ ਹੋਇਆ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਾਣੀ ਕੌਰ ਭੈਣ ਕੋਲੋਂ ਦੋ ਹਜ਼ਾਰ ਉੱਨੀ ਵਿੱਚ ਦਮਾਲਾ ਸਜਾਇਆ ਸੀ ਤੇ ਪਹਿਲਾਂ ਮੈਨੂੰ ਇਹਨਾਂ ਬਾਰੇ ਕੋਈ ਕੋਈ ਨੌਲੇਜ ਨਹੀਂ ਸੀਗੀ। ਜਦੋਂ ਮੈਂ ਪਹਿਲੀ ਵਾਰ ਦਮਾਲਾ ਸਜਾਇਆ ਸੀ ਨਾ, ਉਦੋਂ ਮੈਨੂੰ ਨਾ ਆਪਣੇ ਆਪ 'ਤੇ ਇੱਕ ਪ੍ਰਾਊਡ ਫੀਲ ਹੋਇਆ ਸੀ, ਹਨਾ, ਕਿ ਜਿੱਦਾਂ ਮਤਲਬ ਹੁਣ ਬਾਕੀ ਕੁੜੀਆਂ ਨੇ ਜੀਨਸ ਟੋਪ ਵਿੱਚ ਫਿਰਦੀਆਂ ਹਨਾ, ਉਹਨਾਂ ਨੂੰ ਲੋਕੀ ਗੰਦੀ ਨਜ਼ਰ ਨਾਲ ਵੇਖਦੇ ਨੇ।
ਹੂੰ
ਹੁਣ ਜੇ ਕੋਈ ਬਾਣੇ ਵਾਲੀ ਧੀ ਹੈ ਹਨਾ, ਉਹਨੂੰ ਲੋਕੀ ਸਤਿਕਾਰ ਨਾਲ ਵੇਖਣਗੇ, ਲੋਕਾਂ ਦੀ ਨਜ਼ਰ ਵਿੱਚ ਵੀ ਇੱਜ਼ਤ ਪ੍ਰਾਪਤ ਹੋਏਗੀ।
ਹੂੰ ਸੋ ਇਹ ਪ੍ਰੇਰਨਾ ਤੁਹਾਨੂੰ ਕਿਵੇਂ ਆਈ?
ਹਾਂਜੀ।
ਜਿਵੇਂ ਤੁਸੀਂ ਕਿਹਾ ਕਿ ਬਹੁਤ ਚੰਗਾ ਲੱਗਾ ਕਿ ਹਨਾ ਜਿਵੇਂ ਸੰਗਤ ਦੀ ਨਜ਼ਰ ਦੇ ਵਿੱਚ ਇੱਕ ਰਿਸਪੈਕਟ ਮਿਲਦੀ ਹੈਗੀ ਹੈ ਕਿ ਹਨਾ ਬਾਣੇ ਵਿੱਚ ਅ, ਸਿੰਘਣੀ ਹੈਗੀ ਹੈ, ਪਰ ਤੁਹਾਨੂੰ ਇਹ ਪ੍ਰੇਰਨਾ ਕਿਵੇਂ ਆਈ ਕਿ ਪੂਰਾ ਹੀ ਸਿੱਖੀ ਵਾਲੇ ਪਾਸੇ ਲੱਗਣਾ ਹੈਗਾ? ਅੱਜ ਤੁਸੀਂ ਪੂਰਾ ਬਾਣੇ 'ਚ ਹੋ ਔਰ ਸ਼ਸਤਰ ਤੱਕ ਤੁਹਾਡੇ ਕੋਲ ਨੇ।
ਹਾਂਜੀ, ਸਾਡੀ ਮਾਤਾ ਸਾਹਿਬ ਕੌਰ ਜੀ ਸੀ ਨਾ, ਅਸੀਂ ਉਹਨਾਂ ਵੱਲ ਦੇਖਿਆ। ਅਸੀਂ ਪਹਿਲਾਂ ਆਪ ਦਮਾਲਾ ਸਜਾਇਆ ਹਨਾ, ਫਿਰ ਬਾਅਦ 'ਚ ਮੈਂ ਭੈਣ ਵੱਲ ਦੇਖਿਆ, ਮੈਨੂੰ ਆਪਣੇ ਆਪ ਤੇ ਪ੍ਰਾਊਡ ਫੀਲ ਹੋਇਆ। ਫਿਰ ਸਾਨੂੰ ਤਾਂ ਹੈ ਪਤਾ ਹੀ ਹੈ ਕਿ ਸਾਡੀ ਮਾਤਾ ਸਾਹਿਬ ਕੌਰ ਜੀ ਨੇ ਉਹ ਪੂਰੇ ਬਾਣੇ ਵਿੱਚ ਸੀਗੇ, ਸ਼ਸਤਰ ਤਿਆਰ ਬਰ ਤਿਆਰ ਸੀਗੇ। ਸਾਨੂੰ ਵੀ ਹੁਣ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਦੇ ਧੀਆਂ ਆ ਤੇ ਅਸੀਂ ਉਹਨਾਂ ਵਾਂਗੂ ਬ- ਸ਼- ਤਿਆਰ ਬਰ ਤਿਆਰ ਸ਼ਸਤਰ ਪਹਿਨ ਕੇ ਰੱਖੀਏ, ਸ਼ਸਤਰਧਾਰੀ ਬਣੀਏ।
ਜੀ, ਔਰ ਜਦੋਂ ਹੁਣ ਤੁਸੀਂ ਕਿਸੇ ਦੇ ਸਿਰ ਤੇ ਦਮਾਲਾ ਸਜਾਉਂਦੇ ਹੈਗੇ ਹੋ, ਮੈਂ ਭੈਣ ਗੁਰਬਾਣੀ ਤੋਂ ਇਹ ਗੱਲ ਬਹੁਤ ਵਾਰੀ ਪੁੱਛੀ, ਉਹ ਕਹਿੰਦੇ ਕਿ ਬੜੀ ਅੰਦਰੋਂ ਇੱਕ ਸੰਤੁਸ਼ਟੀ ਆਉਂਦੀ ਹੈ, ਐਂ ਲੱਗਦਾ ਵੀ ਗੁਰੂ ਪਾਤਸ਼ਾਹ ਤੋਂ ਅਸੀਸ ਮਿਲਦੀ ਪਈ ਹੈ। ਤੁਹਾਨੂੰ ਕਿੱਦਾਂ ਮਹਿਸੂਸ ਹੁੰਦਾ ਜਦੋਂ ਤੁਸੀਂ ਕਿਸੇ ਦੇ ਸਿਰ ਤੇ ਦਮਾਲਾ ਸਜਾਉਂਦੇ ਹੋ?
ਸਾਨੂੰ ਬਹੁਤ ਮਤਲਬ ਵਧੀਆ ਮਹਿਸੂਸ ਹੁੰਦਾ ਹੈ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜੇ ਕੋਈ ਸਾਡੇ ਕੋਲ ਭੈਣ ਅ, ਦਮਾਲਾ ਸਜਾਉਣ ਆਉਂਦੀ ਵੀ ਹੈ ਨਾ, ਤਾਂ ਉਹਨਾਂ ਨੂੰ ਵੀ ਅੱਗੇ ਪ੍ਰੇਰਨਾ ਮਿਲੇ ਕਿ ਹੁਣ ਅ, ਜਿਹੜੇ ਬਾਕੀ ਮੇਕਅਪ ਵਗੈਰਾ ਕਰਦੇ ਨੇ, ਇਹਨਾਂ ਨੂੰ ਬਾਕੀ ਸ਼- ਖਹਿੜਾ ਛੱਡੇ।
ਹੂੰ ਜੀ, ਔਰ ਸੋ ਬਿਲਕੁਲ, ਕਿਆ ਬਾਤ ਹੈ, ਬਹੁਤ ਸੋਹਣੀ ਗੱਲ ਕਹੀ ਹੈ ਲਵਦੀਪ ਕੌਰ ਨੇ।
ਹਾਂਜੀ, ਤੇ ਰੂਪ ਬਣਾਓ ਖਾਲਸੇ ਦਾ, ਖਹਿੜਾ ਛੱਡੋ ਫੈਸ਼ਨ ਦਾ।
ਔਰ ਜਿਵੇਂ ਇਹਨਾਂ ਨੇ ਕਿਹਾ ਹਨਾ ਕਿ ਬੜੀ ਇੱਕ ਬੇਬਾਕੀ ਅੰਦਰ ਆ ਜਾਂਦੀ ਹੈਗੀ ਹੈ। ਤੁਹਾਡੇ ਕੋਲ ਜਿਹੜੀਆਂ ਬੀਬੀਆਂ ਇੱਥੇ ਦਮਾਲਾ ਸਜਾਉਣ ਦੇ ਲਈ ਆਉਂਦੀਆਂ, ਕੀ ਕੀ ਸਵਾਲ ਰਹਿੰਦੇ ਨੇ ਉਹਨਾਂ ਦੇ ਮਨ 'ਚ? ਕੋਈ ਡਰ ਵੀ ਹੁੰਦਾ ਹੈ ਕਿ ਦਮਾਲਾ ਦਮਾਲੇ ਨੂੰ ਕਿਵੇਂ ਸੋਚਦੀਆਂ ਨੇ ਉਹ, ਕਿਉਂਕਿ ਜਿਵੇਂ ਮਰਿਆਦਾ ਨੂੰ ਲੈ ਕੇ ਇੱਕ ਹੁੰਦਾ ਵੀ ਇੰਨੀ ਮਰਿਆਦਾ ਨਹੀਂ ਰੱਖੀ ਜਾਣੀ, ਕਿੱਦਾਂ ਦੇ ਸਵਾਲ ਲੈ ਕੇ ਆਉਂਦੀਆਂ ਨੇ?
ਅ, ਬਿਲਕੁਲ ਦੀਦੀ, ਸਵਾਲ ਤਾਂ ਉਹ ਲੈ ਕੇ ਆਉਂਦੀਆਂ ਨੇ ਕਿਉਂਕਿ ਉਹਨਾਂ ਨੂੰ ਨਾ ਇੱਕ ਉਹਨਾਂ ਦਾ ਮਾਈਂਡ ਸੈਟ ਹੋ ਗਿਆ ਵਾ ਕਿ ਜੇ ਅਸੀਂ ਬਾਣੇ ਵਿੱਚ ਜਾਂ ਦਸਤਾਰਧਾਰੀ ਹਾਂ, ਸਾਨੂੰ ਸਕੂਲ 'ਚ ਐਡਮਿਸ਼ਨ ਨਹੀਂ ਮਿਲੂਗੀ ਤਾਂ ਅਸੀਂ ਦੁਨੀਆ ਦੇ ਨਾਲ ਨਹੀਂ ਚੱਲ ਸਕਦੇ। ਬਟ ਉਹ ਇਹ ਭੁੱਲ ਜਾਂਦੀਆਂ ਨੇ ਕਿ ਸਾਡੇ ਮਾਤਾ ਸਾਹਿਬ ਕੌਰ ਜੀ ਨੇ, ਮਾਈ ਭਾਗੋ ਜੀ ਨੇ, ਬਹੁਤ ਸਾਰੀਆਂ ਆਪਣੀਆਂ ਕੌਰਾਂ ਹੈਗੀਆਂ ਨੇ, ਉਹ ਵੀ ਦੁਨੀਆ ਦੇ ਉਸ ਦੁਨੀਆ ਵਿੱਚ ਸੀਗੀਆਂ ਜਿਨ੍ਹਾਂ ਨੇ ਇੰਨੀਆਂ ਜੰਗਾਂ ਲੜ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ, ਜਿਨ੍ਹਾਂ ਦੀ ਦੇਣ ਅਸੀਂ ਅੱਜ ਇੱਥੇ ਖੜ੍ਹੇ ਹੈਗੇ ਹਾਂ, ਉਹਨਾਂ ਦੀ ਬਖਸ਼ਿਸ਼ ਨਾਲ ਅ- ਅੱਜ ਅਸੀਂ ਇੱਥੇ ਖੜ੍ਹੇ ਹੈਗੇ ਹਾਂ। ਬਹੁਤ ਸਾਰੀ ਸਿੰਘਣੀਆਂ ਨੇ ਜੋ ਪ੍ਰਚਾਰ ਕਰ ਰਹੀਆਂ ਨੇ, ਤਾਂ ਕਿ ਇਹ ਤਾਂ ਹੈ ਨਹੀਂ ਕਿ ਅੱਜ ਦਾ ਯੂਥ ਜੋ ਦਸਤਾਰਧਾਰੀ ਹੈਗੇ ਉਹ ਅ, ਵਿੱਦਿਆ ਨਹੀਂ ਲੈ ਪਾ ਰਿਹਾ ਜਾਂ ਸਟੱਡੀ ਨਹੀਂ ਕਰ ਪਾ ਰਿਹਾ ਹੈਗਾ। ਤਾਂ ਭੈਣਾਂ ਦਾ ਇਹ ਇੱਕ ਸਿਰਫ ਮਾਈਂਡ ਸੈਟ ਹੋ ਗਿਆ ਵਾ, ਕਿਉਂਕਿ ਸੰਗਤ ਕਰਕੇ। ਸੰਗਤ ਤਾਂ ਇੱਕ ਦਸਤਾਰਧਾਰੀ ਬੱਚੇ ਨੂੰ ਬੈਕਵਰਡ ਦਾ ਨਾਮ ਦੇ ਦਿੰਦੀ ਆ। ਉਹ ਸੁਣਦਿਆਂ ਬੱਚਿਆਂ ਘਬਰਾ ਜਾਂਦੀਆਂ ਨੇ ਕਿ ਅੱਛਾ, ਜੇ ਮੈਂ ਇਹ ਭੈਣ ਨੇ ਜੀਨਸ ਪਾਈ ਆ, ਹੁਣ ਮੈਂ ਦਸਤਾਰ ਸਜਾ ਕੇ ਜੇ ਇੱਥੇ ਬਹਿ ਗਈ ਤਾਂ ਇਹਨਾਂ ਨੇ ਮੈਨੂੰ ਬੈਕਵਰਡ ਕਹਿਣਾ ਵਾ। ਬਟ ਉਹ ਇਹ ਭੁੱਲ ਜਾਂਦੇ, ਆਪਣੀ ਮਰਿਆਦਾ ਨੂੰ ਭੁੱਲ ਜਾਂਦੇ ਨੇ, ਚਾਰ ਬੰਦਿਆਂ ਨੇ ਜੋ ਗੱਲ ਕਹਿ ਤੀ ਉਹਨਾਂ ਦੀ ਗੱਲਾਂ ਵਿੱਚ ਲੱਗ ਜਾਂਦੇ ਨੇ। ਸੋ ਬਹੁਤ ਸਾਰੀ ਭੈਣਾਂ ਬਹੁਤ ਸਾਰੇ ਸਵਾਲ ਲੈ ਕੇ ਆਉਂਦੀਆਂ ਨੇ ਕਿ ਭੈਣਾਂ, ਜੇ ਅਸੀਂ ਜੀਨਸ ਦੇ ਉੱਤੇ ਦਸਤਾਰ ਸਜਾ ਲਈਏ ਤਾਂ ਤਾਂ ਮੈਂ
ਕਈ ਲੋਕ ਇੱਦਾਂ ਵੀ ਕਹਿੰਦੇ ਨਾ ਕਿ ਘੱਟੋ ਘੱਟ ਦੁਮਾਲਾ ਤੇ ਸਜਾਇਆ ਨਾ, ਹਨਾ, ਇੱਦਾਂ ਕਹਿੰਦੇ ਆ ਵੀ ਫਿਰ ਕੀ ਹੋ ਗਿਆ ਜੀਨ ਪਾਈ ਹੈ ਜਾਂ ਕੋਈ ਵੈਸਟਰਨ ਪਾਇਆ, ਦੁਮਾਲਾ ਤਾਂ ਸਜਾ ਹੀ ਰਹੇ ਆ ਨਾ।
ਹਾਂਜੀ, ਬਿਲਕੁਲ ਬਿਲਕੁਲ ਦੀਦੀ। ਦੇਖੋ, ਜੇ ਉਹਨਾਂ ਨੇ ਦਸਤਾਰ ਸਜਾਈ ਆ ਤਾਂ ਉਹਨਾਂ ਦੇ ਮਨ ਵਿੱਚ ਸਵ ਆਏ ਹੋਊ ਕਿ ਅਸੀਂ ਦਸਤਾਰ ਧਾਰਨ ਕਰਨੀ ਆ, ਤਾਂ ਹੀ ਉਹ ਦਸਤਾਰ ਰੱਖੀ ਬੈਠੇ ਨੇ। ਅਤੇ ਜੇ ਦਸਤਾਰ ਜਦ ਉਹਨਾਂ ਨੇ ਸਜਾਈ ਸੀਗੀ, ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਪਹਿਲਾਂ ਉਹਦੇ ਬਾਰੇ ਸਾਰੇ ਉਹਦਾ ਇਤਿਹਾਸ ਪੜ੍ਹਦੇ ਹਾਂ, ਤਾਂ ਜਦ ਦਸਤਾਰ ਸਜਾਈ ਸੀ ਤਾਂ ਉਹਦੀ ਮਰਿਆਦਾ ਨੂੰ ਵੀ ਪੜ੍ਹਨਾ ਚਾਹੀਦਾ ਸੀਗਾ। ਦਸਤਾਰ ਇੱਕ ਫੈਸ਼ਨ ਨਹੀਂ ਆ, ਇਹ ਸਿਰ ਦਾ ਤਾਜ ਆ। ਬੜੀਆਂ ਕੁਰਬਾਨੀਆਂ, ਨਿੱਕੀਆਂ ਜਿੰਦਾਂ ਤੋਂ ਬਾਅਦ ਸਾਨੂੰ ਇਹ ਸਿਰ 'ਤੇ ਤਾਜ ਮਿਲਿਆ, ਇਹਦੀ ਬੇਅਦਬੀ ਨਾ ਹੋਵੇ। ਅਤੇ ਜੇ ਤੁਸੀਂ ਦਸਤਾਰ ਸਜਾਉਣੀ ਆ ਤਾਂ ਇੱਕ ਇੱਕ ਨਾਉ 'ਤੇ ਪੈਰ ਰੱਖ ਕੇ ਚੱਲਣਾ ਚਾਹੀਦਾ। ਜੇ ਦਸਤਾਰ ਸਜਾਉਣੀ ਆ ਤਾਂ ਇਹ ਪਹਿਨਾਵਾ ਛੱਡ ਦਿਓ, ਜੇ ਇਹ ਪਹਿਨਾਵਾ ਕਰਨਾ ਹੈ ਤਾਂ ਦਸਤਾਰ ਛੱਡ ਦਿਓ।
ਬਿਲਕੁਲ। ਔਰ ਬਹੁਤ ਸਾਰੀਆਂ ਬੀਬੀਆਂ ਮੈਂ ਦੇਖਿਆ ਜਿਹੜੀਆਂ ਤੁਹਾਡੇ ਕੋਲ ਇੱਥੇ ਆ ਕੇ ਦੁਮਾਲਾ ਸਜਾਉਣ ਦੀ ਇੱਛਾ ਜ਼ਾਹਿਰ ਕਰਦੀਆਂ ਨੇ, ਪਰ ਤੁਸੀਂ ਉਹਨਾਂ ਨੂੰ ਮਨਾ ਕਰ ਦਿੰਦੇ ਕਿ ਅਸੀਂ ਤੁਹਾਡੇ ਫਿਲਹਾਲ ਨਹੀਂ ਸਜਾ ਸਕਦੇ। ਉਹਨਾਂ ਦੇ ਪਹਿਰਾਵੇ ਵਿੱਚ ਕੀ ਕੀ ਕਮੀਆਂ ਰਹਿੰਦੀਆਂ ਹੈਗੀਆਂ ਨੇ ਜਿਹਦੇ ਕਰਕੇ ਤੁਸੀਂ ਕਹਿੰਦੇ ਕਿ ਇਹ ਦਸਤਾਰ ਬੜੀ ਇਤਿਹਾਸ ਦੇ ਨਾਲ ਜੁੜੀ ਹੋਈ ਬੜੀ ਮਾਣਮੱਤੀ ਚੀਜ਼ ਹੈ, ਵੀ ਇਹ ਅਜੇ ਤੁਸੀਂ ਸਜਾਉਣ ਦੇ ਕਾਬਿਲ ਨਹੀਂ ਹੋਏ, ਕਿਉਂਕਿ ਤਾਂ ਕਿ ਆਪਾਂ ਇਹ ਗੱਲ ਸੰਗਤ ਤੱਕ ਵੀ ਦੱਸ ਸਕੀਏ ਕਿ ਮਰਿਆਦਾ ਕਿੰਨੀ ਕੁ ਜ਼ਿਆਦਾ ਜ਼ਰੂਰੀ ਹੈ।
ਜੋ ਭੈਣਾਂ ਦਿਲ ਵਿੱਚ ਇੱਛਾ ਰੱਖ ਕੇ ਦਸਤਾਰ ਸਜਾਉਣ ਆਉਂਦੀਆਂ ਨੇ, ਉਹਨਾਂ ਨੇ ਨਾ ਜੀਨਸਾਂ ਪਾਈਆਂ ਹੁੰਦੀਆਂ ਨੇ, ਤਾਂ ਜਦ ਮੈਂ ਉਹਨਾਂ ਨੂੰ ਕਹਿੰਦੀ ਕਿ ਭੈਣ ਨਹੀਂ, ਤੁਸੀਂ ਫਰੋਕ ਸੂਟ ਜਾਂ ਸੂਟ ਵਿੱਚ ਆਓ, ਅਸੀਂ ਪਹਿਲਾਂ ਸਟਾਰਟਿੰਗ ਇੱਦਾਂ ਹੀ ਕਰਦੇ ਤਾਂ ਕਿ ਬੱਚੇ ਨੂੰ ਨਾ ਇੱਕਦਮ ਹੈਵੀਪਨ ਨਾ ਲੱਗੇ, ਕਿ ਫੋਰਸ ਨਾ ਲੱਗੇ ਕਿ ਮੇਰੇ 'ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਸੋ ਉਹ ਮੈਨੂੰ ਕਹਿੰਦੇ ਨੇ, ਨਹੀਂ ਦੀਦੀ, ਅਸੀਂ ਸੂਟ ਲੈ ਕੇ ਨਹੀਂ ਆਏ, ਅਸੀਂ ਜੀਨਸ ਪਾ ਕੇ ਆਏ, ਸਾਨੂੰ ਦਸਤਾਰ ਸਜਾ ਦਿਓ। ਸੋ ਇਹ ਪ੍ਰੈਸ਼ਰਾਈਜ਼ ਵਿੱਚ ਉਹ ਆ ਜਾਂਦੀਆਂ ਨੇ। ਸੋ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਭੈਣ, ਹਜੇ ਤੁਸੀਂ ਜਦ ਤੱਕ ਬਾਣਾ ਪੱਕਾ ਨਹੀਂ ਹੋਊਗਾ, ਕਿਉਂਕਿ ਇਹ ਦਸਤਾਰ ਬਾਣੇ ਨਾਲ ਹੀ ਸ- ਜੱਚਦੀ ਹੈਗੀ ਆ, ਇਹਦੀ ਇੱਕ ਮਰਿਆਦਾ ਹੈਗੀ ਆ। ਜਿਹੜੀ ਵੀ ਭੈਣਾਂ ਦਸਤਾਰ ਸਜਾਉਂਦੀਆਂ ਨੇ, ਉਹਨਾਂ ਨੂੰ ਇੱਕ ਹੀ ਬੇਨਤੀ ਹੈ ਕਿ ਮਰਿਆਦਾ ਵਿੱਚ ਰਹੋ। ਇਹਦੀ ਬਹੁਤ ਵੱਡੀ ਮਰਿਆਦਾ ਹੈਗੀ ਆ। ਇਹ ਕੋਈ ਫੈਸ਼ਨ ਨਹੀਂ ਹੈਗਾ ਕਿ ਤੁਸੀਂ ਚਾਰ ਬਾਜੀ ਦੁਮਾਲਾ ਬੰਨਿਆ, ਪਿਕਸ ਕਰਾਈਆਂ ਤੇ ਅਪਲੋਡ ਕਰਤੀਆਂ। ਤਾਂ ਜੋ ਇਨ- ਜਿਨ੍ਹਾਂ ਨੂੰ ਅਸੀਂ ਮਨਾ ਕਰਦੇ ਹਾਂ, ਉਹ ਸਿਰਫ ਫੈਸ਼ਨ ਦੇ ਤੌਰ ਤੇ ਮੇਰੇ ਕੋਲ ਆਉਂਦੇ ਕਿ ਸਾਨੂੰ ਦਸਤਾਰ ਸਜਾ ਦੇਣਗੇ ਤਾਂ ਅਸੀਂ ਫੋਟੋਸ ਕਰਾ ਕੇ ਚੱਲ ਜਾਂਗੇ, ਤਾਂ ਉਹ ਵੈਸਟਰਨ ਪਹਿਨਾਵਾ ਨਹੀਂ ਛੱਡਦੀਆਂ ਹੈਗੀਆਂ। ਸੋ ਉਹਨਾਂ ਨੂੰ ਮੈਂ ਮੋਟੀਵੇਟ ਕਰਨ ਵਾਸਤੇ ਇੱਥੇ ਦਸਤਾਰ ਨਹੀਂ ਸਜਾਉਂਦੀ, ਪਰ ਮੈਂ ਕੰਟੈਕਟ ਨੰਬਰ ਲੈ ਕੇ ਫਿਰ ਉਹਨਾਂ ਨੂੰ ਅਪਡੇਟਸ ਭੇਜਦੀ ਹਾਂ। ਫਿਰ ਉਹਨਾਂ ਨੂੰ ਸਪੈਸ਼ਲੀ ਉਹਨਾਂ ਦੇ ਘਰੇ ਸਜਾਉਣ ਜਾਂਦੀ ਕਿ ਤੁਹਾਡਾ ਮਨ ਸੀਗਾ ਨਾ, ਅੱਜ ਤੁਸੀਂ ਇਸ ਕਾਬਿਲ ਹੋ ਗਏ, ਗੁਰੂ ਸਾਹਿਬ ਜੀ ਦੀ ਕਿਰਪਾ ਹੋ ਗਈ ਕਿ ਅੱਜ ਤੁਸੀਂ ਬਾਣਾਧਾਰੀ ਹੋ ਗਏ, ਅੱਜ ਮੈਂ ਤੁਹਾਨੂੰ ਦਸਤਾਰ ਸਜਾਉਂਦੀ ਹਾਂ।
ਜਿਵੇਂ ਕਈ ਕੁੜੀਆਂ ਸਿਰਫ ਰੀਲਸ ਬਣਾਉਣ ਦੇ ਲਈ ਨਾ, ਕਈ ਬੜੀਆਂ ਫੇਮਸ ਨੇ, ਮੈਂ ਕੁਛ ਫੈਸ਼ਨ ਮਾਡਲਸ ਵੀ ਦੇਖ ਰਹੀ ਸੀ, ਕੋਈ ਮੁੰਡੇ ਵੀ, ਉਹ ਵੀ ਦੁਮਾਲਾ ਸਜਾ ਕੇ ਫਿਰ ਲਿਪਸਟਿਕ ਐਂਡ ਪੂਰਾ ਮੇਕਅਪ ਲਗਾ ਕੇ ਰੀਲਸ ਵਗੈਰਾ ਬਣਾਉਂਦੇ ਹੈਗੇ ਆ, ਉਹ ਸਾਰਾ ਗਲਤ ਆ?
ਬਿਲਕੁਲ ਗਲਤ ਆ।
ਹੂੰ
ਦਸਤਾਰ ਦੇ ਨਾਲ ਇਸ ਚੀਜ਼ ਦੀ ਮਰਿਆਦਾ ਨਹੀਂ। ਜੇ ਕੋਈ ਅ, ਪੱਗ ਵਾਲਾ ਵੀਰ ਹੈ, ਦਸਤਾਰ ਵਾਲਾ ਵੀਰ ਹੈ, ਉਹ ਸ਼ਸਤਰ ਵਿੱਦਿਆ ਸ਼ਸਤਰ ਦੇ ਨਾਲ ਜੱਚਦਾ ਹੈ, ਉਹ ਇਹ ਸਭ ਚੀਜ਼ਾਂ ਕਰਦੇ ਨਹੀਂ ਜੱਚਦੇ। ਬਾਕੀ ਇੱਕ ਗੱਲ ਹੋਰ ਆ ਕਿ ਪਹਿਲਾਂ ਜਦ ਮਾਵਾਂ ਅਨਪੜ੍ਹ ਹੁੰਦੀਆਂ ਸੀ ਤਾਂ ਬੱਚੇ ਸਾਇੰਟਿਸਟ, ਡਾਕਟਰ, ਇੰਜੀਨੀਅਰ ਇਹ ਸਭ ਬਣਦੇ ਹੁੰਦੇ ਸੀ। ਅੱਜ ਮਾਵਾਂ ਐਜੂਕੇਟ ਹੋ ਗਈਆਂ ਨੇ ਤਾਂ ਆਪਣੇ ਬੱਚੇ ਨੂੰ ਦੁਨੀਆ ਨਾਲ ਚਲਾਉਣ ਵਾਸਤੇ ਉਹਨਾਂ ਨੇ ਬੱਚਿਆਂ ਨੂੰ ਇਤਨਾ ਮੋਰਲ ਕਰਤਾ ਹੈ, ਇਤਨੀ ਫਰੀਡਮ ਦੇਤੀ ਆ ਕਿ ਆਪਣੇ ਤੋਂ ਪਿਛੋਕੜ ਪਾਇਆ ਹੋਇਆ ਹੈ। ਸੋ ਬਸ ਜੋ ਦੇਖਦੇ ਨੇ ਉਹ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ।
ਹੂੰ
ਸਮਝ ਉਹਨਾਂ ਨੂੰ ਹੁੰਦੀ ਨਹੀਂ ਕਿ ਅਸੀਂ ਕੀ ਕਰ ਰਹੇ ਹੈਗੇ, ਕਿਉਂਕਿ ਸਮਝਾਉਣ ਵਾਲਿਆਂ ਨੇ ਖੁਦ ਛੂਟ ਦੇ ਰੱਖੀ ਹੈ ਨਾ, ਇਸ ਕਰਕੇ।
ਹਾਂ, ਮਾਵਾਂ ਐਜੂਕੇਟਡ ਹੋ ਗਈਆਂ, ਬੱਚੇ ਇਨਫਲੂਐਂਸਰ ਹੋ ਗਏ ਨੇ।
ਬਿਲਕੁਲ ਜੀ, ਬਿਲਕੁਲ ਇਨਫਲੂਐਂਸਰ ਹੋ ਗਏ ਨੇ।
ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀਆਂ ਨਵੀਆਂ ਬੀਬੀਆਂ ਜਾਂ ਤੁਹਾਡੇ ਵਰਗੀਆਂ ਯੰਗ ਕੁੜੀਆਂ ਹਨਾ ਦੁਮਾਲਾ ਜਾਂ ਪਹਿਰਾਵੇ 'ਚ ਆਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਪ੍ਰੇਰਿਤ ਕਰਨ ਲਈ ਕੀ ਕਹਿਣਾ ਚਾਹੋਗੇ?
ਆਪਾਂ ਤੇ ਇਹੀ ਕਹਿਣਾ ਚਾਹਾਂਗੇ ਕਿ ਪਹਿਲਾਂ ਤਾਂ ਅਸੀਂ ਅਪ- ਮਾਂ ਪਿਓ 'ਤੇ ਗੱਲ ਆਉਂਦੀ ਹੈ, ਜਿਵੇਂ ਦੇ ਮਾਂ ਪਿਓ ਹੋਣਗੇ ਅੱਗੇ ਉਹ ਧੀਆਂ ਵੀ ਉੱਦਾਂ ਦੀਆਂ ਹੋਣਗੀਆਂ, ਅਤੇ ਮਾਵਾਂ ਨੂੰ ਚੰਗੀ ਸਿੱਖਿਆ ਹੋਵੇਗੀ ਤਾਂ ਆਪਣੀਆਂ ਧੀਆਂ ਨੂੰ ਚੰਗੀਆਂ ਸਿੱਖਿਆ ਦੇ ਪਾਉਣਗੀਆਂ।
ਹੂੰ ਸੋ ਤੁਹਾਡੇ ਜਿਹੜੇ ਪੇਰੈਂਟਸ ਨੇ ਉਹ ਅ, ਸਿੱਖੀ ਸਰੂਪ ਵਿੱਚ ਨੇ?
ਹਾਂਜੀ। ਹਾਂਜੀ, ਪੂਰੇ ਸਿੱਖੀ ਸਰੂਪ 'ਚ। ਇਹ ਮੇਰੇ ਮੰਮਾ ਹੈ, ਉਹ ਪਾਪਾ।
ਇਹਨਾਂ ਦੇ ਪੇਰੈਂਟਸ ਬੈਠੇ ਹੋਏ ਆ, ਇਹਨਾਂ ਦੇ ਮੰਮਾ ਕੋ ਪੁੱਛਦੇ ਆ ਉਹ ਕਿੱਦਾਂ ਮਹਿਸੂਸ ਕਰਦੇ ਹੈਗੇ ਆ। ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ, ਤੁਹਾਡੀ ਬੇਟੀ ਪੂਰੇ ਬਾਣੇ ਦੇ ਵਿੱਚ ਵਾਪਸ ਆਈ ਹੈਗੀ ਹੈ, ਇੱਕ ਹਿਸਾਬ ਨਾਲ ਸਿੱਖੀ 'ਚ ਵਾਪਸੀ ਆਈ ਹੈ, ਤੁਹਾਨੂੰ ਕਿੱਦਾਂ ਮਹਿਸੂਸ ਹੁੰਦਾ ਹੈ?
ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ, ਸ਼ੁਰੂ ਤੋਂ ਹੀ ਛੋਟੇ ਹੁੰਦਿਆਂ ਨੂੰ ਹੀ ਮਹਿਸੂਸ ਹੈ।
ਜੀ, ਤੁਹਾਨੂੰ ਮਾਣ ਮਹਿਸੂਸ ਹੁੰਦਾ ਹੈ?
ਹਾਂਜੀ।
ਠੀਕ ਹੈ, ਤੁਸੀਂ ਕੀ ਕਹਿਣਾ ਚਾਹੋਗੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਅਸੀਂ ਚਾਰ ਪਰਿਵਾਰ ਦੇ ਜੀ ਆ, ਬੱਚੇ ਦੋ ਬੱਚੇ ਆ, ਦੋ ਸੀ ਮੀਆਂ ਬੀਬੀਆਂ। ਗੁਰੂ ਕਲਗੀਆਂ ਦੀ ਕਿਰਪਾ ਹੈ, ਮੈਂ ਫੌਜ ਦੇ ਵਿੱਚ ਹੌਲਦਾਰੀ ਲਾ ਕੇ ਮੈਨੂੰ ਕਿਰ- ਕਿਰਪਾ ਕੀਤੀ ਮੇਰੇ ਸਤਿਗੁਰ ਨੇ। ਮੈਂ ਸਿੱਖ ਰੈਜੀਮੈਂਟ ਦਾ ਜਵਾਨ ਹਾਂ, ਹੌਲਦਾਰੀ ਲਾ ਕੇ ਪੈਨਸ਼ਨ ਆਇਆ ਵਾਂ। ਮੈਨੂੰ ਪੱਚੀ ਸਾਲ ਪੈਨਸ਼ਨ ਨੂੰ ਹੋ ਗਏ ਨੇ। ਪਹਿਲਾਂ ਮੈਂ ਦੇਸ਼ ਦੀ ਸੇਵਾ ਕੀਤੀ ਹੈ, ਹੁਣ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਨੇ ਮੇਰੇ ਤੇ ਮੈਨੂੰ ਅਸਲੀ ਵਰਦੀ ਦਿੱਤੀ ਹੈ, ਮੇਰੇ ਸਾਰੇ ਪਰਿਵਾਰ ਨੂੰ ਦਿੱਤੀ ਹੈ, ਬੱਚੇ ਨ- ਮੇਰੇ ਲੜਕੇ ਨੂੰ ਵੀ, ਮੇਰੀ ਲੜਕੀ ਨੂੰ ਵੀ। ਸ਼ਸਤਰਧਾਰੀ ਹੈ, ਤੀਰ ਕਮਾਨ ਚਲਾਉਂਦੇ ਆ ਸਾਰਾ ਪਰਿਵਾਰ। ਬੱਚਾ ਇਸ ਟਾਈਮ ਗੁਰੂ ਕਲਗੀਧਰ ਨੇ ਕਿਰਪਾ ਕੀਤੀ, ਇੰਗਲੈਂਡ ਭੇਜਤਾ ਹੈ।
ਤੇ ਤੁਹਾਡੀ ਬੇਟੀ ਵੀ ਤੀਰ ਕਮਾਨ ਚਲਾਉਂਦੀ ਹੈ?
ਬਿਲਕੁਲ ਚਲਾਉਂਦੀ ਹੈ, ਬਿਲਕੁਲ। ਇਸ ਟਾਈਮ ਲੜਕਾ ਅੱਜ ਦੋ ਤਰੀਕ ਨੂੰ ਇੰਗਲੈਂਡ ਦੀ ਧਰਤੀ ਤੇ ਗਿਆ, ਉਹ ਵੀ ਅੰਮ੍ਰਿਤਧਾਰੀ ਹੈ, ਉਹ ਵੀ ਇਸੇ ਬਾਣੇ ਵਿੱਚ ਹੈ। ਗੁਰੂ ਨੇ ਬਹੁਤ ਕਿਰਪਾ ਕੀਤੀ ਸਾਡੇ ਤੇ, ਮੈਨੂੰ ਬਹੁਤ ਮਾਣ ਹੈ ਮੇਰੇ ਕਲਗੀਧਰ ਪਾਤਸ਼ਾਹ ਨੇ ਪਾਤਸ਼ਾਹ ਤੇ ਮੇਰੇ ਗਰੀਬ ਦੀ ਲਾਜ ਰੱਖੀ ਹੈ। ਪਹਿਲਾਂ ਮੈਂ ਗੁਰਸਿੱਖੀ ਜੀਵਨ ਵਿੱਚ ਫੌਜ ਦੀ ਨੌਕਰੀ ਕੀਤੀ ਹੈ ਗੁ- ਸਿੱਖ ਰੈਜੀਮੈਂਟ ਵਿੱਚ। ਹੁਣ ਮੈਨੂੰ ਅਸਲੀ ਬਾਣਾ ਗੁਰੂ ਸਾਹਿਬ ਨੇ ਆਪਣੀ ਕਿਰਪਾ ਕਰਕੇ ਮੇਰਾ ਪਰਿਵਾਰ ਸਾਰਾ ਆਪਣੇ ਚਰਨਾਂ ਦੀ ਪ੍ਰੀਤ ਦੇ ਕੇ ਮੈਨੂੰ ਗੁਰਸਿੱਖੀ ਜੀਵਨ ਦਿੱਤਾ ਹੈ। ਪੂਰੇ ਸ਼ਸਤਰ ਮੈਂ ਬਹੁਤ ਖੁਸ਼ੀ ਹਾਂ। ਮੇਰੀ ਅਰਦਾਸ ਬੇਨਤੀ ਕਲਗੀਧਰ ਪਾਤਸ਼ਾਹ ਕਵੇ ਮੇਰਾ ਆਖਰੀ ਸਾਹ, ਮੇਰਾ ਕੇਸਾਂ ਸਾਹ ਸਾਹ ਇਹ ਬਾਣੇ ਵਿੱਚ ਨਿਕਲ ਜਾਏ। ਮੇਰੀ ਬੇਨਤੀ ਕਲਗੀਧਰ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਨੇ ਦੱਸਿਆ ਕਿ ਪਹਿਲਾਂ ਫੌਜ ਦੇ ਵਿੱਚ ਡਿਊਟੀ ਕੀਤੀ ਹੈ, ਹੁਣ ਗੁਰੂ ਦੀ ਡਿਊਟੀ ਕਰ ਰਹੇ ਹੈਗੇ ਨੇ ਔਰ ਬੜਾ ਮਾਣ ਮਹਿਸੂਸ ਕਰਦੇ ਨੇ ਕਿ ਪੂਰਾ ਪਰਿਵਾਰ ਜਿਹੜਾ ਹੈ ਉਹ ਸਿੱਖੀ ਦੇ ਨਾਲ ਲੱਗਾ ਹੋਇਆ। ਸੋ ਇੱਕ ਬਹੁਤ ਸੋਹਣੀ ਕੋਸ਼ਿਸ਼ ਹੈ ਜਿਸ ਦੇ ਰੂਬਰੂ ਅਸੀਂ ਤੁਹਾਨੂੰ ਕਰਵਾਇਆ। ਸਿਲਸਿਲਾ ਜਾਰੀ ਰਹੇਗਾ। ਫਿਲਹਾਲ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।